ਜੈ ਹਿੰਦ ਸਾਥੀਓ, ਸਮੁੱਚੇ ਦੇਸ਼ ਵਾਸੀਆਂ ਨੂੰ, ਮੇਰੇ ਸੂਬੇ ਔਰ ਮੇਰੇ ਜ਼ਿਲ੍ਹੇ ਦੇ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਸਾਥੀਓ, ਅੱਜ ਦੇਸ਼ ਇਕਜੁੱਟ ਹੋ ਕੇ ਆਪਣੀ ਲੜਾਈ ਲੜ ਰਿਹਾ ਹੈ। ਆਓ ਇਸ ਯੁੱਧ ਦਾ ਹਿੱਸਾ ਬਣੀਏ। ਅੱਜ ਤੁਹਾਡੇ ਸਾਰਿਆਂ ਦੇ ਨਾਲ ਜਿਸ ਵਿਸ਼ੇ ਦੀ ਮੈਂ ਮੁਖਾਤਿਬ ਹੋਈ ਹਾਂ ਸਾਥੀਓ, ਸੈਕਿੰਡ ਡਿਫੈਂਸ ਆਫ ਲਾਈਨ ਜਿਹੜੀ ਹੈ, 2 ਦਿਨ 3 ਦਿਨ ਪਹਿਲਾਂ ਡੀਸੀ ਵੱਲੋਂ ਵੀ ਬੇਨਤੀ ਕੀਤੀ ਗਈ ਸੀ ਕਿ ਕਿਸੇ ਵੀ ਮੁਲਕ ਤੇ ਜਦੋਂ ਵੀ ਕਿਸੇ ਤਰ੍ਹਾਂ ਦੀ ਯੁੱਧ ਦਾ ਮਾਹੌਲ ਹੁੰਦਾ ਹੈ ਤੇ ਜਿੱਥੇ ਸਾਡੇ ਸੂਰਵੀਰ, ਜਿੱਥੇ ਸਾਡੇ ਸੈਨਿਕ ਬਾਰਡਰਸ ਤੇ ਲੜਦੇ ਨੇ, ਉੱਥੇ ਹੀ ਜਿਹੜੇ ਆਮ ਨਾਗਰਿਕ ਨੇ ਉਹਨਾਂ ਨੂੰ ਵੀ ਸੱਦਾ ਦਿੱਤਾ ਜਾਂਦਾ ਹੈ ਕਿ ਆਓ ਸੈਕਿੰਡ ਲਾਈਨ ਆਫ ਡਿਫੈਂਸ ਵਾਸਤੇ ਆਪਣੀ ਨਾਮਜ਼ਦਗੀ ਕਰਾਈਏ। ਮੈਂ ਔਰ ਮੇਰਾ ਪੂਰਾ ਪਰਿਵਾਰ ਇਸ ਨਾਮਜ਼ਦਗੀ ਨੂੰ ਭਰ ਰਿਹਾ ਹੈ। ਆਓ ਅਸੀਂ ਸਾਰੇ ਰਲ ਕੇ ਸੈਕਿੰਡ ਲਾਈਨ ਆਫ ਡਿਫੈਂਸ ਵਾਸਤੇ ਵੱਧ ਤੋਂ ਵੱਧ ਬਹੁ ਗਿਣਤੀ ਦੇ ਵਿੱਚ ਜਿਹੜਾ ਉਹ ਪਾਰਟਿਸਿਪੇਟ ਕਰੀਏ। ਇਹਦਾ ਪ੍ਰੋਸੈਸ ਇਹ ਹੈ ਕਿ ਐਸਡੀਐਮ ਆਫਿਸ ਜਾਂ ਆਨਲਾਈਨ ਤੁਹਾਨੂੰ ਜਿਹੜਾ ਫਾਰਮ ਆ ਉਹ ਮਿਲ ਜਾਏਗਾ। ਅਦਰਵਾਈਜ਼ ਸੈਕਟਰੀਏਟ ਕਮਰਾ ਨੰਬਰ 3 'ਚ ਮੇਰਾ ਪਰਸਨਲ ਆਫਿਸ ਆ, ਤੁਸੀਂ ਉੱਥੇ ਆ ਕੇ ਵੀ ਮੈਨੂੰ ਮਿਲ ਕੇ ਫਾਰਮ ਜਿਹੜਾ ਉਹ ਫਿਜ਼ੀਕਲੀ ਵੀ ਲੈ ਸਕਦੇ ਹੋ, ਭਰਿਆ ਜਾਏਗਾ ਤੁਹਾਡਾ ਫਾਰਮ। ਐਕਚੁਅਲੀ ਸਾਥੀਓ, ਇਹ ਸਾਰਾ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਆ, ਕਿਉਂਕਿ ਜਦੋਂ ਆਮ ਨਾਗਰਿਕ ਜਿਹੜੇ ਆ ਉਹ ਯੁੱਧ ਦਾ ਹਿੱਸਾ ਬਣਦੇ ਆ ਤੇ ਜਿੰਨੀ ਵੀ ਐਡਮਿਨਿਸਟ੍ਰੇਸ਼ਨ ਆ ਉਹਨੂੰ ਜਿੱਥੇ ਹੌਸਲਾ ਮਿਲਦਾ ਹੈ, ਅਸੀਂ ਆਪਣੇ ਦੇਸ਼ ਦੇ ਐਡਮਿਨਿਸਟ੍ਰੇਸ਼ਨ ਨੂੰ, ਅਸੀਂ ਆਪਣੇ ਮੁਲਕ ਦੇ ਸੈਨਿਕਾਂ ਨੂੰ ਇਸ ਦੇਸ਼ ਤੋਂ ਬੈਠੇ ਬਾਰਡਰ ਤੇ ਇਹ ਕਹਿਣਾ ਚਾਹੁੰਦੇ ਆ ਕਿ ਜਿੱਥੇ ਤੁਸੀਂ ਫਰੰਟ ਤੇ ਲੜ ਰਹੇ ਹੋ ਤੇ ਸੈਕਿੰਡ ਲਾਈਨ ਆਫ ਡਿਫੈਂਸ ਇਸ ਵਾਰ ਲਈ ਵੀ ਤਿਆਰ ਆ। ਮੈਕਸਿਮਮ ਮੈਕਸਿਮਮ ਜਿਹੜੇ ਆ ਅਸੀਂ ਸਾਰੇ ਲੋਕ ਇਕੱਤਰਿਤ ਹੋ ਕੇ ਸੈਕਿੰਡ ਲਾਈਨ ਆਫ ਡਿਫੈਂਸ ਵਾਸਤੇ ਜਿਹੜੀ ਨਾਮਜ਼ਦਗੀ ਭਰੀਏ। ਔਰ ਇਹਦਾ ਪ੍ਰੋਸੈਸ ਕੀ ਆ ਕਿ ਜਦੋਂ ਅਸੀਂ ਫਾਰਮ ਭਰਾਂਗੇ, ਫਾਰਮ ਐਸਡੀਐਮ ਆਫਿਸ ਜਿਹੜੇ ਉਹ ਜਮ੍ਹਾਂ ਕੀਤੇ ਜਾਣਗੇ। ਫਿਰ ਐਸਡੀਐਮ ਆਫਿਸ ਵੱਲੋਂ ਜਿਹੜਾ ਇੱਕ 2 ਤੋਂ 3 ਦਿਨ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਦਾ ਜਿਹੜਾ ਉਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ, ਜਿਹਦੇ ਵਿੱਚ ਇੱਕ 200 250 ਬੈਚ ਜਿਹੜਾ ਕਿ ਕੱਲ ਕੰਪਲੀਟ ਹੋ ਚੁੱਕਾ ਐਡਮਿਨਿਸਟ੍ਰੇਸ਼ਨ ਵੱਲੋਂ। ਇਸੇ ਤਰ੍ਹਾਂ 2-200 ਦੇ ਬੈਚ ਵਿੱਚ ਜਿਹੜੀ ਹੈ ਉਹ ਟ੍ਰੇਨਿੰਗ ਹੋਏਗੀ। ਟ੍ਰੇਨਿੰਗ ਦੇ ਵਿੱਚ ਕਿਸ ਤਰ੍ਹਾਂ ਅਸੀਂ ਡਿਫੈਂਸਿਵ ਮੋਡ ਦੇ ਵਿੱਚ ਲੜਨਾ ਹੈ ਇੱਕ ਸੈਨਿਕ ਦੀ ਤਰ੍ਹਾਂ, ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਆਓ ਸਾਰੇ ਵੱਧ ਤੋਂ ਵੱਧ ਸਮੁੱਚੇ, ਸਪੈਸ਼ਲੀ ਜਿੰਨੇ ਵੀ ਯੰਗਸਟਰ ਨੇ, ਜਿੰਨੇ ਵੀ ਦੇਸ਼ ਪ੍ਰੇਮੀ ਨੇ, ਸਾਰੇ ਵੱਧ ਤੋਂ ਵੱਧ ਸੈਕਿੰਡ ਲਾਈਨ ਆਫ ਡਿਫੈਂਸ ਵਾਸਤੇ ਨਾਮਜ਼ਦਗੀ ਕਰੀਏ। ਦੇਸ਼ ਦੀ ਇਸ ਜਿਹੜੀ ਕਿ ਇੱਕ ਸੈਂਸਿਟਿਵ ਇਸ ਵਕਤ ਟਾਈਮ ਹੈਗਾ, ਆਓ ਸਾਰੇ ਸਾਬਤ ਕਰੀਏ ਕਿ ਅਸੀਂ ਆਪਣੇ ਫੌਜੀ ਵੀਰਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਬੈਕ ਐਂਡ ਤੇ ਖੜੇ ਆ। ਜਿੱਥੇ ਕਿਤੇ ਜ਼ਰੂਰਤ ਪਈ, ਜੇਕਰ ਉਹ ਫਰੰਟ ਤੇ ਲੜ ਰਿਹਾ ਤੇ ਬੈਕ ਤੇ ਅਸੀਂ ਵੀ ਉਹਨਾਂ ਦੇ ਨਾਲ ਲੜਨ ਲਈ ਤਿਆਰ ਬਰ ਤਿਆਰ ਆ। ਦੂਸਰੀ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਂ ਦੇਖ ਰਹੀ ਹਾਂ ਜਦੋਂ ਵੀ ਯੁੱਧ ਦਾ ਮਾਹੌਲ ਹੁੰਦਾ, ਇਸ ਤਰ੍ਹਾਂ ਦਾ ਸੈਂਸਿਟਿਵ ਇਸ਼ੂ ਤੇ ਸਾਰੇ ਲੋਕ ਜਦੋਂ ਇਕਜੁੱਟ ਹੋਏ ਹੁੰਦੇ ਆ, ਉਸ ਵਕਤ ਕੁਝ ਲੋਕ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਕਿਸੇ ਵੀ ਤਰ੍ਹਾਂ ਦਾ ਪੈਨਿਕ ਕ੍ਰੀਏਟ ਨਾ ਕਰੋ ਗਲਤ ਪੋਸਟਾਂ ਪਾ ਕੇ। ਕਿਸੇ ਤਰ੍ਹਾਂ ਦਾ ਸਪੈਸ਼ਲੀ ਰਾਸ਼ਨ ਨੂੰ ਲੈ ਕੇ ਮੈਂ ਦੇਖਿਆ ਕਿ ਬਹੁਤ ਵੱਡੀਆਂ ਵੱਡੀਆਂ ਲਾਈਨਸ ਲੱਗ ਗਈਆਂ ਨੇ। ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਬਿਲਕੁਲ ਸਾਰੀਆਂ ਚੀਜ਼ਾਂ ਅੰਡਰ ਕੰਟਰੋਲ ਨੇ। ਯੁੱਧ ਤੇ ਜਿੰਨੀਆਂ ਵੀ ਚੀਜ਼ਾਂ ਨੇ ਉਹ ਇਨਫੋਰਮੇਸ਼ਨ ਜਿਹੜੀ ਆ ਉਹ ਡੇਲੀ ਦੇ ਡੇਲੀ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਏਗੀ। ਜ਼ਿਲ੍ਹਾ ਪ੍ਰਸ਼ਾਸਨ, ਸਮੁੱਚੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੇ ਪ੍ਰਬੰਧਾਂ ਨੂੰ ਪਰਸਨਲੀ ਮੋਨੀਟਰ ਕਰ ਰਹੀ ਆ। ਆਮ ਆਦਮੀ ਪਾਰਟੀ ਦੀ ਗਵਰਨਮੈਂਟ ਵੱਲੋਂ ਆਪਣੇ ਮਿਨਿਸਟਰਾਂ ਦੀਆਂ ਹਰ ਜਿੰਨੇ ਵੀ ਸੈਂਸਿਟਿਵ ਜ਼ਿਲ੍ਹੇ ਨੇ, ਉੱਥੇ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ। ਪਰਸਨਲੀ ਜਿਹੜੀ ਆ ਉਹ ਪੋਲੀਟੀਕਲ ਬਾਡੀ ਮੋਨੀਟਰ ਕਰ ਰਹੀ ਆ। ਉੱਥੇ ਹੀ ਸਾਡੇ ਐਡਮਿਨਿਸਟ੍ਰੇਸ਼ਨ, ਡੀਸੀ ਸਹਿਬਾਨ, ਸਾਡੇ ਐਸਡੀਐਮ ਸਹਿਬਾਨ ਜਿਹੜੇ ਆ ਉਹ ਤਿਆਰ ਬਰ ਤਿਆਰ ਨੇ। ਸੋ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਨੂੰ ਲੈ ਕੇ, ਗਲਤ ਖਬਰਾਂ ਨੂੰ ਲੈ ਕੇ, ਭੜਕਾਊ ਭਾਸ਼ਣਾਂ ਨੂੰ, ਭੜਕਾਊ ਗੱਲਾਂ ਨੂੰ ਨਾ ਤਾਂ ਖੁਦ ਕਰੋ, ਨਾ ਹੀ ਉਹਨੂੰ ਸ਼ੇਅਰ ਕਰੋ। ਸੋ ਆਓ ਮੇਨ ਸੈਕਿੰਡ ਆਫ ਡਿਫੈਂਸ ਵਾਸਤੇ ਵੱਧ ਤੋਂ ਵੱਧ ਨਾਮਜ਼ਦਗੀ ਕਰੀਏ। ਮੈਂ ਆਪਣੀ ਇਸ ਪੋਸਟ ਦੇ ਨੀਚੇ ਪੀਡੀਐਫ ਵੀ ਸ਼ੇਅਰ ਕਰਾਂਗੀ ਔਰ ਤੁਸੀਂ ਫਿਜ਼ੀਕਲ ਵੀ ਆ ਕੇ ਸੈਕਟਰੀਏਟ ਰੂਮ ਨੰਬਰ 3 'ਚ ਜਿਹੜਾ ਮੇਰੇ ਕੋਲ ਫਾਰਮ ਲੈ ਸਕਦੇ ਹੋ, ਐਸਡੀਐਮ ਆਫਿਸ ਤੋਂ ਲੈ ਸਕਦੇ ਹੋ। ਈਵਨ ਤੁਸੀਂ ਘਰ ਬੈਠੇ ਆਨਲਾਈਨ ਵੀ ਡਾਊਨਲੋਡ ਕਰਕੇ ਆਪਣੀ ਨਾਮਜ਼ਦਗੀ ਕਰਾ ਸਕਦੇ ਹੋ। ਸੋ ਆਓ ਇਕਜੁੱਟ ਹੋ ਕੇ ਧਰਮਾਂ ਤੋਂ, ਪਾਰਟੀਆਂ ਤੋਂ, ਕਿਸੇ ਵੀ ਚੀਜ਼ ਤੋਂ ਉੱਪਰ ਉੱਠ ਕੇ ਇਸ ਵਕਤ ਸਿਰਫ ਔਰ ਸਿਰਫ ਰਾਸ਼ਟਰ ਦੀ ਸੋਚ ਨੂੰ ਰੱਖਦੇ ਹੋਏ ਇਕਜੁੱਟ ਹੋ ਕੇ ਇਸ ਯੁੱਧ ਦਾ ਹਿੱਸਾ ਬਣੀਏ। ਸਮੂਹ ਦੇਸ਼ ਵਾਸੀਆਂ ਦਾ, ਸਮੂਹ ਮੇਰੇ ਸੂਬੇ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।